ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਜ਼ਰੂਰੀ ਬੇਨਤੀ ਆ ਕਿ ਇਹ ਵੀਡੀਓ ਨੂੰ ਨਾ ਵੱਧ ਤੋਂ ਵੱਧ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ, ਤਾਂ ਜੋ ਇਹ ਵੀਡੀਓ ਪੂਰੇ ਪੰਜਾਬ ਦੇ ਵਿੱਚ ਜਾ ਸਕੇ, ਹੈ ਨਾ। ਬੇਨਤੀ ਆ ਕਿ ਆਪਾਂ ਸਾਰਿਆਂ ਨੂੰ ਪਤਾ ਕਿ ਬਰਸਾਤੀ ਮੌਸਮ ਦੇ ਕਾਰਨ ਜਿਹੜਾ ਹਿਮਾਚਲ ਦੇ ਵਿੱਚ ਬਾਰਿਸ਼ ਬਹੁਤ ਹੋਈ, ਜਿਹਨੇ ਸੁਲਤਾਨਪੁਰ ਏਰੀਏ ਦੇ ਨੇੜੇ ਮੈਨੂੰ ਵੀਰਾਂ ਦੀ ਕਾਲ ਆਈ ਸੀਗੀ। ਬਠਿੰਡੇ ਤੋਂ ਵੀਰ ਉੱਥੇ ਮਦਦ ਕਰਨ ਗਏ ਹੋਏ ਆ। ਉਹ ਕਹਿੰਦੇ, ਭੈਣੇ, ਕਈਆਂ ਪਿੰਡਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ ਤੇ ਤੁਸੀਂ ਜ਼ਰੂਰ ਵੀਡੀਓ ਪਾਓ। ਮੇਰੀ ਬੇਨਤੀ ਆ ਹੱਥ ਜੋੜ ਕੇ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਤੁਸੀਂ ਉਸ ਏਰੀਏ 'ਚ ਜ਼ਰੂਰ ਲੈ ਕੇ ਪਹੁੰਚੋ, ਕਿਉਂਕਿ ਉੱਥੇ ਪਸ਼ੂ ਵੀ ਭੁੱਖੇ ਮਰ ਰਹੇ ਆ ਤੇ ਇਨਸਾਨਾਂ ਦੇ ਵੀ ਘਰ ਢਹਿ ਗਏ ਆ, ਭੁੱਖਮਾਰੀ ਪਈ ਪਈ ਆ। ਸੋ ਸਾਰੇ ਮੇਰੇ ਵੀਰਾਂ ਨੂੰ ਹੱਥ ਜੋੜ ਕੇ, ਭੈਣਾਂ ਭਰਾਵਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਤੁਸੀਂ ਉਸ ਏਰੀਏ 'ਚ ਪਹੁੰਚੋ ਤੇ ਉੱਥੋਂ ਦੇ ਜਿਹੜੇ ਹਾਲਾਤ ਜ਼ਰੂਰ ਜਾਣੋ, ਕਿਉਂਕਿ ਦੇਖੋ, ਇੱਦਾਂ ਦੀ ਔਖੀ ਘੜੀ ਪਰਮਾਤਮਾ ਕਿਸੇ ਨੂੰ ਨਾ ਵਿਖਾਵੇ, ਇੱਦਾਂ ਦੀ ਘੜੀ ਕਿਸੇ ਤੇ ਨਾ ਆਵੇ। ਆਏ ਸਾਲ ਜਾਂ 2-3 ਸਾਲ ਬਾਅਦ ਇਸ ਤਰ੍ਹਾਂ ਮਾਰ ਪੈ ਜਾਣੀ, ਉਹਨਾਂ ਬੰਦਿਆਂ ਤੋਂ ਉੱਠਿਆ ਨਹੀਂ ਜਾਂਦਾ, ਕਿਉਂਕਿ ਇੱਕ ਵਾਰ ਆਪਣੀ ਫਸਲ ਮਰ ਜੇ ਤਾਂ ਉੱਠ ਆਪਾਂ ਆਪ ਨਹੀਂ ਸਕਦੇ। ਤੇ ਜਿਨ੍ਹਾਂ ਦੇ ਘਰ-ਬਾਰ ਢਹਿ ਜਾਂਦੇ ਨੇ, ਜਿਨ੍ਹਾਂ ਦੇ ਨਾਲ ਇਸ ਤਰ੍ਹਾਂ ਦੀਆਂ ਤਰਾਸਦੀਆਂ ਵਾਪਰੀਆਂ ਜਾਂਦੀਆਂ, ਉਹਨਾਂ ਲਈ ਉੱਠਣਾ ਕੋਈ ਸੌਖੀ ਗੱਲ ਨਹੀਂ। ਤੇ ਸੋ ਮੇਰੀ ਬੇਨਤੀ ਆ ਕਿ ਪਿੰਡਾਂ ਦੇ ਵਿੱਚੋਂ ਪੰਡ ਪੰਡ, ਦੋ ਦੋ ਪੰਡਾਂ ਤੂੜੀ ਦੀਆਂ, ਨੀਰੇ ਦੀਆਂ ਇਕੱਠੀਆਂ ਜ਼ਰੂਰ ਕਰੋ। ਜਿਹੜਾ ਕੋਈ ਦਾਣੇ ਦੀਆਂ ਬੋਰੀਆਂ ਦੇਣ ਜੋਗਾ, ਉਹ ਦਾਣੇ ਦੀਆਂ ਬੋਰੀਆਂ, ਚੋਕਰ ਦੀਆਂ, ਜਿੰਨੀ ਵੀ ਤੁਸੀਂ ਸਪੋਰਟ ਕਰ ਸਕਦੇ ਹੋ, ਤੇ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਉੱਥੇ ਜ਼ਰੂਰ ਜਾਓ ਤੇ ਜ਼ਰੂਰ ਸਪੋਰਟ ਕਰੋ। ਤੇ ਉੱਧਰਲੇ ਪਿੰਡਾਂ ਦੇ ਲੋਕਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਕੀ ਹਾਲਾਤ ਨੇ ਇਹਨਾਂ ਪਿੰਡਾਂ ਦੇ ਜ਼ਰੂਰ। ਬਹੁਤੇ ਲੋਕਾਂ ਕੋਲੇ, ਇੱਧਰਲੇ ਏਰੀਆ ਦਿਆਂ ਕੋਲੇ ਮੇਰਾ ਕੰਟੈਕਟ ਨੰਬਰ ਹੈਗਾ ਤੇ ਤੁਸੀਂ ਵੀਰੇ ਆਪ ਵੀ ਰਾਬਤਾ ਸਾਡੇ ਨਾਲ ਕਰ ਸਕਦੇ ਹੋ। ਤੁਸੀਂ ਸਾਨੂੰ ਇੱਥੋਂ ਦੇ ਹਾਲਾਤਾਂ ਤੋਂ ਜਾਣੂ ਕਰਾ ਸਕਦੇ ਹੋ, ਕਿਉਂਕਿ ਕੱਲ੍ਹ ਮੈਨੂੰ ਥੋੜ੍ਹਾ ਜਿਹਾ ਪਤਾ ਲੱਗਾ ਸੀ ਕਿ ਹਰੀਕੇ ਹੈੱਡ ਤੇ ਜਿਹੜਾ ਪਾਣੀ ਕਾਫੀ ਵੱਧਦਾ ਜਾ ਰਿਹਾ। ਤੇ ਸੋ ਮੈਂ ਕਈਆਂ ਪਿੰਡਾਂ ਦੇ ਵਿੱਚ ਕਾਲਾਂ ਕਰਕੇ ਆਪ ਪੁੱਛਿਆ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਭੈਣ ਜੀ, ਜੇਕਰ 50,000 ਕਿਊਸ ਜਾਂ ਲੱਖ ਕਿਊਸ ਹੋਰ ਛੱਡਿਆ ਜਾਂਦਾ, ਫਿਰ ਸਾਡੇ ਵੀ ਬੰਨ੍ਹ ਜਿਹੜੇ ਟੁੱਟਦੇ ਆ, ਕਿਉਂਕਿ ਅੱਗੇ ਵੀ ਇੱਥੋਂ ਲੈ ਕੇ, ਮੈਨੂੰ ਲੱਗਦਾ ਜਦੋਂ ਅੱਗੇ ਹੜ੍ਹ ਆਏ ਸੀ, ਉਸ ਟਾਈਮ ਤੇ ਅਸੀਂ ਮਖੂ ਤੋਂ ਲੈ ਕੇ, ਹਰੀਕਿਆਂ ਤੋਂ, ਸੌਰੀ, ਮਖੂ ਤੋਂ ਨਹੀਂ, ਹਰੀਕਿਆਂ ਤੋਂ ਲੈ ਕੇ ਤੇ ਬੰਨ੍ਹ ਦੇ ਨਾਲ ਨਾਲ ਗਏ ਸੀ। ਬਹੁਤ ਲੋਕਾਂ ਦੇ ਮਾੜੇ ਹਾਲਾਤ ਸੀ, ਬਹੁਤ ਭਿਆਨਕ ਦੌਰ ਦੇ ਵਿੱਚੋਂ ਗੁਜ਼ਰ ਰਹੇ ਸੀ। ਕਈ ਆਪਣਿਆਂ ਨੇ ਆਪਣਿਆਂ ਨੂੰ ਗਵਾਤਾ, ਕਈਆਂ ਮਾਵਾਂ ਦੇ ਬੱਚੇ ਚਲੇ ਗਏ ਸੀ, ਕਈਆਂ ਦੇ ਪਸ਼ੂ ਚਲੇ ਗਏ ਸੀ, ਕਈਆਂ ਦੇ ਘਰ ਚਲੇ ਗਏ ਸੀ। ਤੇ ਮੈਨੂੰ ਅੱਜ ਵੀ ਯਾਦ ਆ ਕਿ ਉਹ ਪੁਰਾਣੀਆਂ ਪਿਕ ਵੀ ਮੇਰੇ ਕੋਲੇ ਪਈਆਂ ਹੋਈਆਂ। ਮੈਨੂੰ ਅੱਜ ਵੀ ਯਾਦ ਆ ਕਿ ਬੰਦਾ ਬੰਦਾ ਡੁੱਬਦਾ ਸੀ ਬੇੜਿਆਂ ਦੇ ਨਾਲ, ਘਰਾਂ ਦੀਆਂ ਛੱਤਾਂ ਤੱਕ ਜਾ ਜਾ ਕੇ ਸਮਾਨ ਦੇ ਕੇ ਆਂਦਾ। ਅੱਜ ਵੀ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਅੱਜ ਫੇਰ ਆਫਤ ਦੀ ਘੜੀ ਆਈ ਆ, ਔਖੀ ਘੜੀ ਆਈ ਆ। ਏਰੀਆ ਸੁਲਤਾਨਪੁਰ ਦੱਸਿਆ ਜਾ ਰਿਹਾ। ਸੋ ਉੱਧਰਲੇ ਏਰੀਏ 'ਚ ਵੀਰਾਂ ਦੀ ਕਾਲ ਆਈ ਅੱਜ ਮਾਰਨਿੰਗ, ਕਹਿੰਦੇ ਭੈਣ ਜੀ ਭਲਾ ਚੰਦ ਮਿੰਟ ਤੁਸੀਂ ਬੋਲ ਕੇ ਵੀਡੀਓ ਪਾਓ, ਜ਼ਰੂਰ ਪਾਓ। ਤੇ ਸੋ ਮੇਰੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਪਲੀਜ਼ ਰਿਕੁਐਸਟ ਆ ਕਿ ਪੰਜਾਬੀ ਹੀ ਪੰਜਾਬੀਆਂ ਦੇ ਨਾਲ ਖੜ੍ਹਦੇ ਆਏ ਆ। ਜਿੰਨੀ ਜੋਗੇ ਹੈਗੇ ਆ, ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ ਉਹਨਾਂ ਲੋਕਾਂ ਦੀ ਮਦਦ ਕਰੋ, ਕਿਉਂਕਿ ਉਹ ਵੀ ਆਪਣੇ ਭੈਣ ਭਾਈ ਨੇ। ਜੇ ਅੱਜ ਔਖ ਦੇ ਟਾਈਮ 'ਤੇ ਆਪਾਂ ਨਾ ਉਹਨਾਂ ਦੇ ਨਾਲ ਖੜਾਂਗੇ ਤਾਂ ਕੌਣ ਖੜੂਗਾ? ਸੋ ਇੰਨਾ ਵੀ ਮੈਨੂੰ ਮਾਣ ਆ, ਅੱਗੇ ਵੀ ਜਦੋਂ ਹੜ੍ਹ ਆਏ ਸੀ ਤਾਂ ਮੈਂ ਪੰਜਾਬੀ ਸਾਰਿਆਂ ਤੋਂ ਵੱਧ, ਮੈਨੂੰ ਅੱਜ ਵੀ ਯਾਦ ਆ ਕਿ ਰਾਜਸਥਾਨ ਤੋਂ ਵੀ ਰਸਦ ਦੇ ਟਰੱਕ ਭਰ ਭਰ ਕੇ ਆਏ ਸੀ, ਨੀਰੇ ਦੇ ਟਰੱਕ ਭਰ ਭਰ ਕੇ ਆਏ ਸੀ, ਕਿਉਂਕਿ ਸਾਡੇ ਖੂਨ ਦੇ ਵਿੱਚ ਇਹ ਚੀਜ਼ਾਂ, ਅਸੀਂ ਹਰ ਇੱਕ ਦੇ ਨਾਲ ਖੜ੍ਹਨਾ ਜਾਣਦੇ ਹਾਂ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ ਕਿ ਔਖੇ ਟਾਈਮ 'ਤੇ ਕਿਸੇ ਦੇ ਨਾਲ ਜੇ ਅਸੀਂ ਖੜ੍ਹਦੇ ਹਾਂ ਤਾਂ ਉਹ ਬਹੁਤ ਵੱਡੀ ਗੱਲ ਹੁੰਦੀ ਆ। ਸੋ ਮੇਰੀ ਸਾਰੇ ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਜਿਹੜਾ ਸੁਲਤਾਨਪੁਰ ਦਾ ਏਰੀਆ, ਪਿੰਡਾਂ ਦੇ ਨਾਮ ਵੱਲੇ ਜੇ ਆ, ਮੈਂ ਨਾਮ ਭੁੱਲ ਗਈ ਉਹਨਾਂ ਪਿੰਡਾਂ ਦੇ। ਸੋ ਉਹਨਾਂ ਪਿੰਡਾਂ ਦੇ ਵਿੱਚ ਕਾਫੀ ਭਾਰੀ ਮਾਰ ਆਈ ਆ ਤੇ ਸੁਣਨ 'ਚ ਆਇਆ ਕਿ ਇੱਕ ਬੰਨ੍ਹ ਰਾਤ ਫੇਰ ਟੁੱਟ ਗਿਆ, ਪਿੱਛੇ ਬਾਰਿਸ਼ ਬਹੁਤ ਹੋ ਰਹੀ ਸੀ ਤੇ ਅੱਜ ਸਤਲੁਜ ਦਾ ਜਿਹੜਾ ਪਾਣੀ ਆ ਉਹ ਫੇਰ ਛੱਡਿਆ ਜਾ ਰਿਹਾ। ਤੇ ਸੋ ਪਤਾ ਨਹੀਂ ਕਿੰਨਾ ਕੁ ਭਿਆਨਕ ਮੰਜ਼ਰ ਆ, ਕਿੰਨੇ ਕੁ ਲੋਕ ਘਰਾਂ ਤੋਂ ਬੇਘਰ ਹੋਣਗੇ, ਕਿੰਨੇ ਕੁ। ਅੱਗੇ ਵੀ ਬੰਨਾਂ ਦੇ ਉੱਤੇ ਆਣ ਆਣ ਕੇ ਲੋਕ ਬੈਠੇ ਸੀ, ਬੜਾ ਉਦੋਂ ਵੀ ਮਾੜਾ ਹਾਲਾਤ ਸੀ। ਪਰਮਾਤਮਾ ਨਾ ਕਰੇ ਕਦੇ ਕਿਸੇ ਤੇ ਇਸ ਤਰ੍ਹਾਂ ਦਾ ਸਮਾਂ ਆਵੇ। ਤੇ ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਲੈ ਕੇ ਉਸ ਏਰੀਏ 'ਚ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ। ਧੰਨਵਾਦ ਜੀ।